ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਫਰੂਟ ਚਾਟ ਦਾ ਲੰਗਰ ਲਗਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਪਹਿਲਾਂ ਵਾਹਿਗੁਰੂ ਜੀ ਫਤਿਹ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਜੇ ਵੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੀ ਪਾਤਸ਼ਾਹੀ ਦਾ ਅੱਜ ਪ੍ਰਕਾਸ਼ ਪੂਜ ਪੁਰਬ ਆ। ਉਹਦੇ ਵਿੱਚ ਮਹਾਰਾਜ ਕੱਲ ਵੀ ਸਾਰਾ ਦਿਨ ਅਸੀਂ ਫਰੂਟ ਚਾਟ ਦਾ ਲੰਗਰ ਲਾਇਆ, ਪਰਸੋਂ ਦੇ ਅਸੀਂ ਆਏ ਜੀ ਇੱਥੇ ਤੇ ਅੱਜ ਵੀ ਸਵੇਰ ਦਾ ਚੱਲ ਰਿਹਾ ਵਾ। ਨਾਲ ਫਰੂਟੀ ਆ, ਨਾਲ ਐਪੀ ਆ। ਪਾਤਸ਼ਾਹ ਦੀ ਮਿਹਰ ਨਾਲ ਮੁੰਡੇ ਬਹੁਤ ਅਲੱਗ ਅਲੱਗ ਜੰਡਿਆਲਾ ਗੁਰੂ ਦੇ ਲਾਗੇ ਜਿੰਨੇ ਪਿੰਡ ਆ, ਸਾਰਿਆਂ ਦੇ ਮੁੰਡੇ ਸਮੂਹ ਸੰਗਤਾਂ ਦੇ ਨਾਲ ਆਪ ਚੱਲ ਕੇ ਨਗਰ ਸੇਵਾ ਕਰਦੇ। ਮੁੰਡੇ ਬਹੁਤ ਨੇਕ ਮੁੰਡੇ ਆ, ਬਹੁਤ ਵਧੀਆ ਮੁੰਡੇ ਆ, ਜੋ ਆਖੇ ਲਾ ਕੇ ਸਾਰੇ ਮੁੰਡੇ ਸੇਵਾ ਕਰਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ।
ਹਾਂਜੀ ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਲੈ
ਹਾਂਜੀ। ਹਾਂਜੀ, ਸਾਨੂੰ ਐਤਕੀ ਪੰਜ ਸਾਲ ਹੋ ਗਏ ਜੀ ਮਹਾਰਾਜ ਦੇ ਘਰ। ਬੱਚੇ ਅਰਦਾਸਾਂ ਕਰਕੇ ਵਿਦੇਸ਼ਾਂ 'ਚ ਗਏ ਸੀ, ਉਹਨਾਂ ਨੇ ਬੱਚਿਆਂ ਨੂੰ ਗਾੜੀ ਯਾਰ ਦੋਸਤ ਆ ਸਾਰਿਆਂ ਵੀਰਾਂ ਦੇ, ਉਹਨਾਂ ਨੇ ਸਾਨੂੰ ਸਲਾਹ ਕੀਤੀ ਵੀ ਆਪਾਂ ਡੈਡੀ ਜੀ ਆਹ ਕੰਮ ਕਰਨਾ ਵਾ। ਅਸੀਂ ਆਖਿਆ ਠੀਕ ਆ। ਬੱਚੇ ਸਾਰੇ ਦੇਸ਼ ਵਿਦੇਸ਼ਾਂ 'ਚ ਆ, ਕੁਝ ਇੱਥੇ ਨਗਰ ਦੇ ਬੱਚੇ ਜਿਹੜੇ ਉਹ ਵੀ ਆਪਣੇ ਪਾਉਂਦੇ ਸੇਵਾ ਤੇ ਚੜ੍ਹਦੀ ਕਲਾ ਨਾਲ ਇਹ ਢਾਈ ਤੋਂ ਤਿੰਨ ਲੱਖ ਰੁਪਏ ਦਾ, ਸਾਢੇ ਤਿੰਨ ਲੱਖ ਦਾ ਖਰਚਾ ਕਰਦੇ ਮਹਾਰਾਜ ਦਾ। ਸਤਿਗੁਰ ਦੀ ਬੜੀ ਕਿਰਪਾ ਮਹਾਰਾਜ ਦੀ।
ਠੀਕ ਆ ਜੀ।
ਹਾਂਜੀ, ਸਤਿਗੁਰ ਏਦਾਂ ਜਿੰਨ ਚਿਰ ਹੈਗੇ ਸਾਹ ਬਖਸ਼ਿਆ, ਇਹ ਬੱਚਿਆਂ ਨੇ ਪ੍ਰੀਤ ਪਾਈ ਆ ਗੁਰੂ ਨਾਨਕ ਪਾਤਸ਼ਾਹ ਨਾਲ ਤੇ ਇਹਦੇ ਵਿੱਚ ਇਦਾਂ ਹੀ ਕਰਦੇ ਰਵਾਂਗੇ ਤੇ ਇਦਾਂ ਹੀ ਮਹਾਰਾਜ ਕਰਾਉਂਦਾ ਰਵੇ ਤੇ ਸਤਿਗੁਰ ਦੀ ਮਿਹਰ ਚੜ੍ਹਦੀ ਕਲਾ 'ਚ ਰਹੂਗੀ।
ਠੀਕ ਆ, ਵਾਹਿਗੁਰੂ ਦੀ ਕਿਰਪਾ ਰਹੇਗੀ ਜੀ।
ਹਾਂਜੀ ਹਾਂਜੀ, ਇਦਾਂ ਹੀ ਕਿਰਪਾ ਰਹੂਗੀ।
ਦੋ ਦਿਨ ਜੀ ਆਪਣਾ ਲੰਗਰ?
ਦੋ ਦਿਨ ਦਾ ਕਰਦੇ ਆ, ਕੱਲ ਵੀ ਸਾਰਾ ਦਿਨ ਚੱਲਦਾ ਸੀ ਤੇ ਅੱਜ ਵੀ ਚੱਲਦਾ। ਗਾਂਹ ਦਾ ਪ੍ਰੋਗਰਾਮ ਹੋਇਆ ਤਾਂ ਅਸੀਂ ਤਿੰਨ ਦਿਨ ਦਾ ਪ੍ਰੋਗਰਾਮ ਕਰਾਂਗੇ, ਜਿੰਨਾ ਸਾਡੇ ਕੋਲ ਰਸਤੇ ਆ, ਜਿੰਨਾ ਸਾਡੇ ਕੋਲ ਅਜੇ ਵੀ ਕੱਲ ਦੀ ਦਿਨ ਜੋਗਾ ਸਾਡੇ ਕੋਲ ਰਸਤ ਬਸਤ ਪੂਰੀ ਪਈ ਹੋਈ ਆ।
ਠੀਕ ਹੈ ਜੀ।
ਹਾਂਜੀ।
ਫਰੂਟਾਂ ਦਾ ਲੰਗਰ ਹੀ ਕੱਲ ਚੱਲਿਆ ਸੀ ਵੀ?
ਹਾਂ, ਫਰੂਟ ਦਾ ਵੀ ਨਾਲ, ਫਰੂਟੀ ਵੀ, ਐਪੀ ਵੀ ਨਾਲ ਚੱਲੀ ਆ। ਜੋ ਨਗਰ ਕੀਰਤਨ ਆਉਂਦਾ ਸੀ ਜੋ
ਠੀਕ ਹੈ ਜੀ।
ਜੋ ਨਗਰ ਕੀਰਤਨ ਆਉਂਦਾ ਸੀ, ਉਹਨੂੰ ਜਾ ਕੇ ਇਹ ਕਰੇਟਾਂ 'ਚ ਪਾ ਕੇ ਜਾ ਕੇ ਨਗਰ ਕੀਰਤਨ ਵਰਤਾਉਂਦੇ ਸੀ। ਸਾਰੇ ਮੁੰਡੇ ਬਹੁਤ ਨਿਹਚਾ ਦੇ ਨਾਲ, ਬਹੁਤ ਸ਼ਰਧਾ ਦੇ ਨਾਲ ਸੇਵਾ ਕਰਦੇ।
ਠੀਕ ਹੈ ਜੀ। ਵਾਹਿਗੁਰੂ ਜੀ, ਗੱਲ ਕਰਦੇ ਆ ਜੀ, ਕੱਲ ਵੀ ਚੱਲਿਆ ਤੇ ਅੱਜ ਵੀ ਲੰਗਰ ਚੱਲਿਆ ਹੈ। ਸੰਗਤਾਂ ਦੇ ਮਨ ਦੀ ਉਤਸ਼ਾਹ ਦੀ ਗੱਲ ਕਰੀਏ, ਉਤਸ਼ਾਹ ਕਿੱਦਾਂ ਦਾ ਦੇਖਣ ਨੂੰ ਮਿਲਿਆ ਜੀ?
ਹਾਂਜੀ, ਸੰਗਤਾਂ ਨੂੰ ਬਹੁਤ ਸੰਗਤਾਂ ਨੂੰ ਪਿਆਰ ਦਿੱਤਾ ਜੀ ਸੰਗਤਾਂ ਨੇ ਸਾਨੂੰ ਬਹੁਤ। ਸੰਗਤਾਂ ਬਹੁਤ ਸ਼ਰਧਾ ਦੇ ਨਾਲ ਵੇਖੋ ਜੀ ਲਾਈਨਾਂ ਲੱਗੀਆਂ, ਸੰਗਤਾਂ ਜਿੱਦਾਂ ਹੀ ਆਦੇ ਉੱਦਾਂ ਹੀ ਮੰਨ ਕੇ ਸਾਡੇ ਨਾਲ ਸੇਵਾ ਕਰਕੇ ਨਾਲ ਛਕ ਰਹੀਆਂ ਜੀ।
ਠੀਕ ਹੈ ਜੀ।
ਬਹੁਤ ਨਿਹਚਾ ਦੇ ਨਾਲ ਸੰਗਤਾਂ ਸਾਡਾ ਛਕ ਰਹੀਆਂ, ਬੱਚੇ ਬਹੁਤ ਨਿਹਚਾ ਦੇ ਨਾਲ ਸੇਵਾ ਕਰ ਰਹੇ ਸਾਡੇ। ਜਿੱਦਾਂ ਕਿ ਨੂੰ ਆਨੇ ਉੱਦਾਂ ਚੱਲਦੇ ਸਾਡੇ ਬੱਚੇ ਸੁਣਦੇ ਆ। ਹਾਂਜੀ।
ਠੀਕ ਹੈ ਜੀ।
ਠੀਕ ਹੈ ਵਾਹਿਗੁਰੂ ਜੀ।
ਵਾਹਿਗੁਰੂ ਜੀ, ਠੀਕ ਹੈ, ਚੱਲ ਰਿਹਾ।
ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਜੀ, ਰਾਸਤੇ 'ਚ ਨਾ ਖੜੋ ਜੀ।
ਆਹ ਕਾ ਪੂਰੀ ਦੇ ਲੈ ਜਾਓ, ਉਹਦੀ ਟਰਾਲੀ ਵੀ ਲੈ ਜਾਓ। ਇਹ ਤਿੰਨ ਟਰਾਲੇ ਮਾਲ ਦੇ ਲਿਆਂਦੇ ਲੱਦ ਕੇ।